24 ਘੰਟਿਆਂ 'ਚ ਖੰਨਾ ਤੋਂ ਅਗਵਾ ਹੋਇਆ ਬੱਚਾ ਪੁਲਿਸ ਨੇ ਸਹੀ ਸਲਾਮਤ ਕੀਤਾ ਬਰਾਮਦ। ਨਾਭਾ ਦੇ ਮੰਡੋਰ ਪਿੰਡ 'ਚ ਹੋਏ ਐਨਕਾਊਂਟਰ 'ਚ ਮੁੱਖ ਮੁਲਜ਼ਮ ਕੀਤਾ ਗਿਆ ਢੇਰ। ਬੱਚੇ ਦੇ ਪਿੰਡ ਦਾ ਹੀ ਰਹਿਣ ਵਾਲਾ ਸੀ ਮੁੱਖ ਮੁਲਜ਼ਮ ਜਸਪ੍ਰੀਤ ਸਿੰਘ। ਨਾਭਾ ਐਨਕਾਊਂਟਰ 'ਚ 3 ਪੁਲਿਸ ਕਰਮਚਾਰੀ ਵੀ ਹੋਏ ਜ਼ਖਮੀ। ਡੀਜੀਪੀ ਨੇ ਕੇਸ ਸੁਲਝਾਉਣ ਵਾਲੀ ਟੀਮ ਨੂੰ 10 ਲੱਖ ਦਾ ਐਲਾਨਿਆ ਇਨਾਮ। ਬੁੱਧਵਾਰ ਨੂੰ ਖੰਨਾ ਦੇ ਪਿੰਡ ਸੀਹਾ ਦੋਦ ਤੋਂ ਅਗਵਾ ਹੋਇਆ ਸੀ 7 ਸਾਲ ਦਾ ਬੱਚਾ ਭਵਕੀਰਤ ਸਿੰਘ। News18 ਤੇ ਭਵਕੀਰਤ ਦੇ ਦਾਦਾ ਦਾ ਬਿਆਨ, ਕਿਹਾ ਘਰ ਦੇ ਵਿਹੜੇ ਅੰਦਰੋਂ ਬੱਚੇ ਨੂੰ ਕੀਤਾ ਗਿਆ ਸੀ ਅਗਵਾ, ਅਸੀਂ 6-7 ਕਿਲੋਮੀਟਰ ਤੱਕ ਕੀਤਾ ਪਿੱਛਾ, ਕਿਡਨੈਪਰਾਂ ਨੇ ਮੰਗੀ ਸੀ 1 ਕਰੋੜ ਦੀ ਫਿਰੌਤੀ। ਦਿੱਲੀ 'ਚ ਹੋਇਆ ਪੰਜਾਬ ਕਾਂਗਰਸ ਦਾ ਮੈਰਾਥਨ ਮੰਥਨ। ਭੂਪੇਸ਼ ਬਘੇਲ ਬੋਲੇ, ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਨ ਤੇ ਹੋਈ ਚਰਚਾ। 18 ਮਾਰਚ ਨੂੰ ਸੱਦੀ ਵਿਧਾਇਕ ਦਲ ਦੀ ਬੈਠਕ। 26 ਮਾਰਚ ਨੂੰ ਪੇਸ਼ ਹੋਏਗਾ ਪੰਜਾਬ ਦਾ ਬਜਟ। 21 ਤੋਂ 28 ਮਾਰਚ ਤੱਕ ਚੱਲੇਗਾ ਬਜਟ ਸੈਸ਼ਨ। ਖਜ਼ਾਨਾ ਮੰਤਰੀ ਹਰਪਾਲ ਚੀਮਾ ਬੋਲੇ, ਜ਼ਰੂਰਤ ਮੁਤਾਬਕ ਵਧਾਈ ਘਟਾਈ ਜਾ ਸਕਦੀ ਹੈ ਸੈਸ਼ਨ ਦੀ ਮਿਆਦ। ਸਿੰਗਰ ਕਾਕਾ ਨੇ ਵੀ ਪਿੰਕੀ ਧਾਲੀਵਾਲ ਦੀ ਕੰਪਨੀ ਤੇ ਲਾਇਆ ਇਲਜ਼ਾਮ, ਕਿਹਾ ਪੂਰੀ ਪੇਮੈਂਟ ਨਹੀਂ ਦੇ ਰਹੇ, ਹਿਸਾਬ ਮੰਗਣ ਤੇ ਕਰੀਅਰ ਖਰਾਬ ਕਰਨ ਦੀਆਂ ਦਿੰਦੇ ਨੇ ਧਮਕੀਆਂ। ਅਕਾਲੀ ਆਗੂ ਸੂਬਾ ਸਿੰਘ ਬਾਦਲ ਦੇ ਘਰ ਪਹੁੰਚੇ ਸੁਖਬੀਰ ਬਾਦਲ, ਬੀਬੀ ਪਰਮਜੀਤ ਕੌਰ ਦੇ ਦੇਹਾਂਤ ਤੇ ਜਤਾਇਆ ਦੁੱਖ। ਸਤਿ ਸ਼੍ਰੀ ਅਕਾਲ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ ਔਰ ਜ਼ਿਕਰ ਪੁਲਿਸ ਦੀ ਉਸ ਮੁਸ਼ਤੈਦੀ ਦਾ ਜਿਸ ਨੇ ਮਹਿਜ਼ 24 ਘੰਟਿਆਂ ਤੋਂ ਘੱਟ ਸਮੇਂ ਦੇ ਵਿੱਚ ਅਗਵਾ ਹੋਏ ਬੱਚੇ ਨੂੰ ਬਰਾਮਦ ਕਰ ਲਿਆ। ਨਾ ਸਿਰਫ ਬੱਚੇ ਨੂੰ ਸਹੀ ਸਲਾਮਤ ਬਰਾਮਦ ਕੀਤਾ, ਸਕੁਸ਼ਲ ਬਰਾਮਦ ਕੀਤਾ, ਬਲਕਿ ਜੋ ਮੁੱਖ ਮੁਲਜ਼ਮ, ਜੋ ਸੂਤਰਧਾਰ ਸੀ ਇਸ kidnapping ਦਾ, ਉਸ ਨੂੰ ਵੀ ਪੁਲਿਸ ਮੁਕਾਬਲੇ ਦੇ ਵਿੱਚ ਢੇਰ ਕਰ ਦਿੱਤਾ। khanna kidnapping case ਹੈ ਜਿਸ ਦੇ ਪਿੱਛੇ ਪੁਲਿਸ ਉਸੇ ਵੇਲੇ ਲੱਗ ਗਈ ਸੀ ਜਿਸ ਵੇਲੇ ਇਹ ਬੱਚਾ ਕਿਡਨੈਪ ਹੋਇਆ ਸੀ। ਮਹਿਜ਼ 15-20 ਮਿੰਟ ਤੱਕ ਪਰਿਵਾਰ ਨੇ ਪਿੱਛਾ ਕੀਤਾ। ਉਸ ਤੋਂ ਬਾਅਦ ਜਦੋਂ ਉਹ ਕਿਡਨੈਪਰ ਗਾਇਬ ਹੋ ਗਏ ਪਰਿਵਾਰ ਨੂੰ ਚਕਮਾ ਦੇ ਕੇ, ਤਾਂ ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ। ਤੁਰੰਤ ਪੁਲਿਸ ਦੇ ਅਧਿਕਾਰੀ, ਡੀਐਸਪੀ ਪੱਧਰ ਦੇ ਅਧਿਕਾਰੀ ਮੌਕੇ ਤੇ ਪਹੁੰਚ ਗਏ। ਉਸ ਤੋਂ ਬਾਅਦ 3 ਜ਼ਿਲ੍ਹਿਆਂ ਦੀ ਪੁਲਿਸ ਲੱਗ ਗਈ ਬੱਚੇ ਨੂੰ ਸਹੀ ਸਲਾਮਤ ਬਰਾਮਦ ਕਰਨ ਦੇ ਵਿੱਚ ਔਰ ਪੁਲਿਸ ਨੂੰ ਕਾਮਯਾਬੀ ਮਿਲੀ, ਬੱਚਾ ਸਹੀ ਸਲਾਮਤ ਬਰਾਮਦ ਹੋਇਆ। ਔਰ ਜਿਸ ਮੁਲਜ਼ਮ ਨੇ ਇਹ ਸਾਰਾ ਤਾਣਾ ਬਾਣਾ ਬੁਣਿਆ ਸੀ, ਜੋ ਮਾਸਟਰਮਾਈਂਡ ਸੀ, ਉਸ ਨੂੰ ਢੇਰ ਕਰ ਦਿੱਤਾ ਗਿਆ ਇਸ kidnapping ਦੇ ਵਿੱਚ। ਇਸ kidnapping ਕਾਂਡ ਦੇ ਮੁੱਖ ਦੋਸ਼ੀ ਨੂੰ ਉਸੇ ਪਿੰਡ ਦਾ ਹੀ ਰਹਿਣ ਵਾਲਾ ਸੀ। ਪਰਿਵਾਰ ਤੋਂ ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਸੀ। ਖੰਨਾ ਦੇ ਪਿੰਡ ਸੀਹਾਂ ਦੌਦ ਦਾ ਇਹ ਮਾਮਲਾ ਹੈ। ਸੀਹਾਂ ਦੌਦ ਦਾ ਹੀ ਮੁੱਖ ਮੁਲਜ਼ਮ ਜਸਪ੍ਰੀਤ ਰਹਿਣ ਵਾਲਾ ਸੀ। ਦੋ ਸਾਥੀ ਜਸਪ੍ਰੀਤ ਦੇ ਇਸ kidnapping ਦੇ ਵਿੱਚ ਉਸ ਦਾ ਸਾਥ ਦੇ ਰਹੇ ਸੀ, ਜਿਨ੍ਹਾਂ ਨੂੰ ਪੁਲਿਸ ਨੇ ਅਰੈਸਟ ਕੀਤਾ। ਔਰ ਜਸਪ੍ਰੀਤ ਸਿੰਘ ਕਿਉਂਕਿ ਬੱਚੇ ਨੂੰ ਲੈ ਕੇ ਘੁੰਮ ਰਿਹਾ ਸੀ, ਇਸ ਕਰਕੇ ਜਸਪ੍ਰੀਤ ਸਿੰਘ ਦੇ ਨਾਲ ਪੁਲਿਸ ਮੁਕਾਬਲਾ ਹੋਇਆ। ਪੁਲਿਸ ਨੇ ਉਸ ਨੂੰ ਰਡਾਰ ਤੇ ਰੱਖਿਆ, ਪਰ ਪੁਲਿਸ ਦੀ ਕੋਸ਼ਿਸ਼ ਇਹ ਸੀ ਕਿ ਕਿਸੇ ਤਰ੍ਹਾਂ ਜੇ ਉਸ ਨੂੰ ਇਸ ਚੀਜ਼ ਦਾ ਆਭਾਸ ਹੋ ਗਿਆ ਕਿ ਪੁਲਿਸ ਉਸ ਦੇ ਪਿੱਛੇ ਲੱਗੀ ਹੋਈ ਹੈ ਤਾਂ ਉਹ ਕਿਤੇ ਬੱਚੇ ਨੂੰ ਨੁਕਸਾਨ ਨਾ ਪਹੁੰਚਾ ਦੇਵੇ। ਮੋਟਰਸਾਈਕਲ ਤੇ ਉਹ ਕਿਡਨੈਪ ਕਰਕੇ ਲੈ ਕੇ ਗਏ ਸੀ। ਉਸ ਤੋਂ ਬਾਅਦ ਇੱਕ ਫੋਰਚੂਨਰ ਗੱਡੀ ਦੇ ਵਿੱਚ ਬੱਚੇ ਨੂੰ ਸ਼ਿਫਟ ਕੀਤਾ ਗਿਆ। ਬੱਚਾ ਬੇਹੱਦ ਡਰਿਆ, ਸਹਿਮਿਆ, ਘਬਰਾਇਆ ਹੋਇਆ ਸੀ ਜਦੋਂ ਪੁਲਿਸ ਬੱਚੇ ਤੱਕ ਪਹੁੰਚੀ। ਫਿਰ ਪੁਲਿਸ ਨੇ ਬੱਚੇ ਨੂੰ ਬਰਾਮਦ ਕੀਤਾ। ਫਿਰ ਉਸ ਤੋਂ ਬਾਅਦ ਕਿਡਨੈਪਰ ਦੇ ਨਾਲ ਜਿਹੜੀ ਮੁੱਠਭੇੜ ਹੋਈ, ਉਸ ਦੇ ਵਿੱਚ 3 ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ। ਪੁਲਿਸ ਦੇ 3 ਕਾਂਸਟੇਬਲ ਜ਼ਖਮੀ ਹੋਏ ਨੇ ਔਰ ਜਵਾਬੀ ਕਾਰਵਾਈ ਜਿਹੜੀ ਪੁਲਿਸ ਵੱਲੋਂ ਕੀਤੀ ਗਈ, ਉਸ ਦੇ ਵਿੱਚ ਜਸਪ੍ਰੀਤ ਸਿੰਘ ਜਿਹੜਾ ਸੀ ਉਹ ਮਾਰਿਆ ਗਿਆ। ਡੀਆਈਜੀ ਮਨਦੀਪ ਸਿੰਘ ਸਿੱਧੂ ਵੱਲੋਂ ਜੋ ਇਸ ਮਾਮਲੇ ਦੀ ਪੂਰੀ ਜਾਣਕਾਰੀ ਦਿੱਤੀ ਗਈ ਹੈ, ਉਹਨਾਂ ਨੇ ਕਿਹਾ ਕਿ ਪੁਲਿਸ ਦੀਆਂ ਟੀਮਾਂ ਪੂਰੀ ਰਾਤ ਕਿਡਨੈਪਰਾਂ ਦਾ ਪਿੱਛਾ ਕਰਦੀਆਂ ਰਹੀਆਂ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਔਰ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਲਗਾਤਾਰ ਇਸ ਮਾਮਲੇ ਤੇ ਅਪਡੇਟ ਲੈ ਰਹੇ ਸੀ, ਲਗਾਤਾਰ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੂੰ ਫੋਨ ਕਰ ਰਹੇ ਸੀ ਔਰ ਸਖਤ ਹਦਾਇਤਾਂ ਸੀ ਕਿ ਬੱਚੇ ਨੂੰ ਕੁਝ ਨਹੀਂ ਹੋਣਾ ਚਾਹੀਦਾ, ਬੱਚਾ ਸਹੀ ਸਲਾਮਤ ਬਰਾਮਦ ਕਰਨਾ ਹੈ। ਸੋ ਇਹ ਚੈਲੰਜ ਸੀ ਪੁਲਿਸ ਦੇ ਲਈ ਬਹੁਤ ਵੱਡਾ ਔਰ ਇਸ ਚੈਲੰਜ ਨੂੰ ਲੈ ਕੇ ਪੁਲਿਸ ਚੱਲੀ ਔਰ ਉਹਨਾਂ ਨੇ ਕਿਹਾ ਕਿ ਇਸ ਪੂਰੇ ਐਪੀਸੋਡ ਨੂੰ ਖਤਮ ਕਰਨ ਤੋਂ ਬਾਅਦ, ਬੱਚੇ ਨੂੰ ਸਹੀ ਸਲਾਮਤ ਬਰਾਮਦ ਕਰਨ ਤੋਂ ਬਾਅਦ, ਕਿਡਨੈਪਰ ਨੂੰ ਪੁਲਿਸ ਮੁਕਾਬਲੇ 'ਚ ਢੇਰ ਕਰਨ ਤੋਂ ਬਾਅਦ ਪੰਜਾਬ ਦੇ ਡੀਜੀਪੀ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਪੁਲਿਸ ਟੀਮ ਦਾ ਹੌਸਲਾ ਅਫਜ਼ਾਈ ਕੀਤੀ ਹੈ ਔਰ ਉਹਨਾਂ ਨੂੰ ਨਗਦ 10 ਲੱਖ ਦੇ ਇਨਾਮ ਦਾ ਡੀਜੀਪੀ ਵੱਲੋਂ ਐਲਾਨ ਕੀਤਾ ਗਿਆ ਹੈ, ਜਿਹੜੀ ਟੀਮ ਨੇ ਇਹ ਪੂਰਾ ਆਪਰੇਸ਼ਨ ਅਮਲ ਦੇ ਵਿੱਚ ਲਿਆਂਦਾ ਹੈ। 24 ਘੰਟਿਆਂ ਦੇ ਵਿੱਚ ਪੁਲਿਸ ਨੇ ਸਹੀ ਸਲਾਮਤ ਬੱਚਾ ਬਰਾਮਦ ਕਰ ਲਿਆ ਔਰ ਇਨਾਮੀ ਰਾਸ਼ੀ ਦੇ ਨਾਲ-ਨਾਲ ਉਹਨਾਂ ਨੂੰ ਮਹਿਕਮੇ ਦੇ ਵਿੱਚ ਤਰੱਕੀ ਵੀ ਜਿਹੜੀ ਹੈ ਉਹ ਦਿੱਤੀ ਜਾਣੀ ਹੈ। ਇਸ ਦਾ ਐਲਾਨ ਵੀ ਡੀਆਈਜੀ ਮਨਦੀਪ ਸਿੱਧੂ ਵੱਲੋਂ ਕੀਤਾ ਗਿਆ ਹੈ। 3 ਪੁਲਿਸ ਮੁਲਾਜ਼ਮ ਜਿਹੜੇ ਨੇ ਜ਼ਖਮੀ ਹੋਏ ਨੇ, ਜਿਹੜੇ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਮੁੱਖ ਮੁਲਜ਼ਮ ਜਿਸ ਨੂੰ ਐਨਕਾਊਂਟਰ ਦੇ ਵਿੱਚ ਗੋਲੀ ਲੱਗੀ ਸੀ, ਉਸ ਨੂੰ ਵੀ ਹਸਪਤਾਲ ਲਿਜਾਇਆ ਗਿਆ, ਪਰ ਉੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤ ਐਲਾਨ ਦਿੱਤਾ। ਸੋ ਜਸਪ੍ਰੀਤ ਸਿੰਘ ਨਾਮ ਦਾ 23 ਸਾਲ ਦਾ ਨੌਜਵਾਨ ਸੀ ਜਿਸ ਨੇ ਇਹ ਪੂਰੀ ਪੂਰੀ kidnapping ਦੀ ਕਹਾਣੀ ਰਚੀ ਸੀ। ਇੱਕ ਫਿਲਮੀ ਕਹਾਣੀ ਦੀ ਤਰ੍ਹਾਂ ਇਸ ਨੂੰ ਅੰਜਾਮ ਦਿੱਤਾ ਗਿਆ ਸੀ। ਮੋਟਰਸਾਈਕਲ ਤੇ ਜਦੋਂ ਬੱਚਾ ਘਰੇ ਖੇਡ ਰਿਹਾ ਤਾਂ ਉਸ ਨੂੰ ਚੱਕਣ ਮੋਟਰਸਾਈਕਲ ਤੇ ਦੋ ਮੁਲਜ਼ਮ ਆਉਂਦੇ ਨੇ, ਬੱਚੇ ਨੂੰ ਚੱਕ ਕੇ ਲੈ ਜਾਂਦੇ ਨੇ। ਪਰਿਵਾਰ ਨੂੰ ਜਦੋਂ ਤੱਕ ਪਤਾ ਲੱਗਦਾ ਉਹ ਪਿੱਛਾ ਵੀ ਕਰਦੇ ਨੇ ਔਰ 6-7 ਕਿਲੋਮੀਟਰ ਤੱਕ ਪਰਿਵਾਰ ਵੱਲੋਂ ਮੋਟਰਸਾਈਕਲ ਤੇ ਹੀ ਪਿੱਛਾ ਕੀਤਾ ਗਿਆ, ਪਰ ਅੱਗੇ ਜਾ ਕੇ ਉਹ ਚਕਮਾ ਦੇ ਕੇ ਉੱਥੋਂ ਭੱਜਣ 'ਚ ਕਾਮਯਾਬ ਹੋ ਗਏ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ ਔਰ ਲਗਾਤਾਰ ਇਹ ਪੂਰਾ ਆਪਰੇਸ਼ਨ ਜਿਹੜਾ ਸੀ ਮੇਨ ਰੋਡ ਤੇ ਨਾ ਹੋ ਕੇ, ਕਿਉਂਕਿ ਹਾਈਵੇਜ਼ ਤੋਂ ਇਹ ਕਿਡਨੈਪਰ ਨਹੀਂ ਗਏ, ਇਹ ਕੱਚੇ ਰਸਤਿਆਂ ਚੋਂ, ਪਹੀਆਂ ਚੋਂ, ਜੋ ਪਿੰਡਾਂ ਦੇ ਵਿੱਚ ਖੇਤਾਂ ਦੇ ਵਿੱਚ ਪਹੀਆਂ ਹੁੰਦੀਆਂ ਨੇ, ਉਧਰ ਦੀ ਗਏ, ਕਿਉਂਕਿ CCTV ਤੋਂ ਬਚਣਾ ਚਾਹ ਰਹੇ ਸੀ। ਆਪਣੇ ਸਿਮ ਬਦਲਦੇ ਰਹੇ, ਆਪਣੀ ਗੱਡੀ ਬਦਲੀ, ਬਾਈਕ ਤੋਂ ਫੋਰਚੂਨਰ ਗੱਡੀ ਤੇ ਆ ਗਏ ਜਿੱਥੇ ਬੱਚਾ ਰੱਖਿਆ ਔਰ ਵੱਖੋ ਵੱਖ ਹੋ ਗਏ। ਦੋ ਮੁਲਜ਼ਮ ਅਲੱਗ ਹੋ ਗਏ, ਇੱਕ ਮੁਲਜ਼ਮ ਬੱਚੇ ਨੂੰ ਲੈ ਕੇ ਅਲੱਗ ਹੋ ਗਿਆ। 10:45 ਵਜੇ ਪਰਿਵਾਰ ਨੂੰ ਫੋਨ ਜਾਂਦਾ ਹੈ, 6:15 ਵਜੇ ਬੱਚਾ ਕਿਡਨੈਪ ਹੁੰਦਾ ਔਰ 10:45 ਵਜੇ ਫੋਨ ਜਾਂਦਾ ਹੈ ਕਿ ਅਸੀਂ ਤੁਹਾਨੂੰ ਦੱਸਾਂਗੇ ਕੀ ਕਰਨਾ ਹੈ, ਤੁਸੀਂ ਪੁਲਿਸ ਨੂੰ ਰੋਕੋ ਜਿਹੜੀ ਸਾਡੇ ਪਿੱਛੇ ਲੱਗੀ ਹੋਈ ਹੈ। ਤਾਂ ਪਰਿਵਾਰ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਪੁਲਿਸ ਨੂੰ ਰੋਕਾਂਗੇ, ਜਿਸ ਤੋਂ ਬਾਅਦ ਅਗਲੇ ਦਿਨ ਮਾਰਨਿੰਗ ਅੱਜ ਸਵੇਰੇ 5:45 ਵਜੇ ਪਰਿਵਾਰ ਨੂੰ ਫੋਨ ਜਾਂਦਾ ਕਿ 1 ਕਰੋੜ ਰੁਪਏ ਦੀ ਫਿਰੌਤੀ ਚਾਹੀਦੀ ਹੈ ਔਰ ਉਸ ਤੋਂ ਬਾਅਦ ਬਾਰਗੇਨਿੰਗ ਕਰਦੇ ਕਰਦੇ 30 ਲੱਖ ਤੇ ਆ ਕੇ ਗੱਲ ਮੁੱਕੀ ਕਿ 30 ਲੱਖ ਰੁਪਇਆ ਸ਼ਾਮ ਨੂੰ 6 ਵਜੇ ਉਸ ਜਗ੍ਹਾ ਤੇ ਪਹੁੰਚਾ ਦਿਓ। ਪੁਲਿਸ ਦੀਆਂ ਟੀਮਾਂ ਲਗਾਤਾਰ ਟਰੈਕ ਕਰ ਰਹੀਆਂ ਸੀ, ਮੁਲਜ਼ਮਾਂ ਦਾ ਪਿੱਛਾ ਕਰ ਰਹੀਆਂ ਸੀ, ਕਿਡਨੈਪਰਾਂ ਦੀ ਪੈੜ ਨੱਪ ਰਹੀਆਂ ਸੀ ਤੇ ਅਖੀਰ 4:30 ਵਜੇ ਜਾ ਕੇ ਕਿਡਨੈਪਰ ਨੂੰ ਘੇਰਾ ਪਾ ਲਿਆ ਗਿਆ, ਉਸ ਦੇ ਅੱਗੇ ਪਿੱਛੇ ਗੱਡੀਆਂ ਲਾ ਲਈਆਂ ਗਈਆਂ, ਜਿਸ ਤੋਂ ਬਾਅਦ ਉਹ ਖੇਤਾਂ ਦੇ ਵਿੱਚ ਭੱਜਿਆ, ਪਰ ਪੁਲਿਸ ਦੇ ਨਾਲ ਜਿਹੜੀ ਗੋਲੀਬਾਰੀ ਹੋਈ, ਪੁਲਿਸ ਦੇ ਨਾਲ ਜਿਹੜਾ ਮੁਕਾਬਲਾ ਹੋਇਆ, ਉਸ ਮੁਕਾਬਲੇ ਦੇ ਵਿੱਚ ਜਸਪ੍ਰੀਤ ਸਿੰਘ ਨਾਮ ਦਾ ਉਹ ਕਿਡਨੈਪਰ ਮਾਰਿਆ ਗਿਆ। ਜਿਸ ਪੁਲਿਸ ਟੀਮ ਦਾ ਜ਼ਿਕਰ ਕੀਤਾ ਗਿਆ ਹੈ, ਜਿਸ ਪੁਲਿਸ ਟੀਮ ਦੀ ਹੌਸਲਾ ਅਫਜ਼ਾਈ ਕੀਤੀ ਗਈ ਹੈ, ਉਸ ਦੇ ਵਿੱਚ ਦੋ ਨਾਮ ਖਾਸ ਤੌਰ ਤੇ ਲਏ ਗਏ ਨੇ DIG Mandeep Sidhu ਵੱਲੋਂ, ਇੱਕ ਇੰਸਪੈਕਟਰ ਬਿੰਨੀ ਢਿੱਲੋਂ ਦਾ ਔਰ ਦੂਸਰਾ ਇੰਸਪੈਕਟਰ ਸ਼ਮਿੰਦਰ ਸਿੰਘ, ਜਿਹੜੇ ਸਪੈਸ਼ਲ ਬ੍ਰਾਂਚ CIA ਤੈਨਾਤ ਨੇ, ਜਿਨ੍ਹਾਂ ਵੱਲੋਂ ਇਸ ਆਪਰੇਸ਼ਨ ਨੂੰ ਗਰਾਊਂਡ ਲੈਵਲ ਤੇ ਜਿਹੜਾ ਹੈ ਅੰਜਾਮ ਦਿੱਤਾ ਗਿਆ। ਬਾਕੀ ਤਿੰਨ SSPs, ਜਿਹੜੇ ਖੰਨਾ ਦੇ SSP doctor ਜੋਤੀ ਯਾਦਵ, ਮਲੇਰਕੋਟਲਾ ਦੇ SSP Gaganjeet Singh ਔਰ ਪਟਿਆਲਾ ਦੇ SSP doctor Nanak Singh, ਇਹਨਾਂ ਤਿੰਨਾਂ ਜਿਹੜੇ SSP senior ਅਧਿਕਾਰੀ ਨੇ, ਇਹਨਾਂ ਦੀ ਸਰਵੇਲਾਂਸ ਰਹੀ। ਇਹਨਾਂ ਨੇ ਲਗਾਤਾਰ ਇਸ ਤੇ ਨਜ਼ਰ ਰੱਖੀ ਔਰ ਹੇਠਾਂ ਜਿਹੜੀ ਟੀਮ ਗਰਾਊਂਡ ਤੇ ਕੰਮ ਕਰ ਰਹੀ ਸੀ, ਉਸ ਦੇ ਵਿੱਚ ਇੰਸਪੈਕਟਰ ਸ਼ਮਿੰਦਰ ਸਿੰਘ, ਜਿਹੜੇ ਸਪੈਸ਼ਲ ਬ੍ਰਾਂਚ ਦੇ CIA ਦੇ ਨੇ, ਔਰ ਇੰਸਪੈਕਟਰ ਬਿੰਨੀ ਢਿੱਲੋਂ, ਜਿਨ੍ਹਾਂ ਵੱਲੋਂ ਇਸ ਆਪਰੇਸ਼ਨ ਨੂੰ ਆਪਣੇ ਹੱਥੀਂ ਅੰਜਾਮ ਦਿੱਤਾ ਗਿਆ। ਤਿੰਨ ਪੁਲਿਸ ਕਾਂਸਟੇਬਲ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਪਟਿਆਲਾ ਰੈਫਰ ਕੀਤਾ ਗਿਆ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ।
ਕੱਲ ਕੋਈ ਲਗਭਗ ਸ਼ਾਮ ਨੂੰ 6 ਵਜੇ ਸੀਆਂ ਦੌਦ ਪਿੰਡ ਹੈ ਜਿਹੜਾ ਖੰਨੇ ਡਿਸਟ੍ਰਿਕਟ ਦੇ ਵਿੱਚ, ਉੱਥੋਂ ਇੱਕ ਛੋਟਾ ਬੱਚਾ ਕਿਡਨੈਪ ਹੋਇਆ ਸੀ। ਕੱਲ ਲੇਟ ਨਾਈਟ ਇਹਨਾਂ ਦੀ ਮੂਵਮੈਂਟ ਹੈ ਜਿਹੜੀ ਕੋਈ ਰਾਤ ਦੇ 1-2 ਵਜੇ ਤੱਕ ਅਸੀਂ ਜਿਹੜੀ ਆ ਮਲੇਰਕੋਟਲਾ ਪੁਲਿਸ ਨੇ ਉਹਦੇ ਚੋਂ ਮੂਵਮੈਂਟ ਟਰੇਸ ਕਰ ਲਈ ਕਿ ਜਿਹੜੇ ਜਿਹੜੇ ਬੰਦੇ ਆ ਉਹ ਬੱਚੇ ਨੂੰ ਲੈ ਕੇ ਮੋਟਰਸਾਈਕਲ ਦੇ ਉੱਤੇ ਤੇ ਮਲੇਰਕੋਟਲੇ ਦੇ ਏਰੀਏ ਦੇ ਵਿੱਚ ਦੇਖੇ ਗਏ। ਤੇ ਉਸ ਤੋਂ ਬਾਅਦ ਜਦੋਂ ਇਨਫੋਰਮੇਸ਼ਨ ਨੂੰ ਅੱਗੇ ਡਿਵੈਲਪ ਕਰਦਿਆਂ ਕਰਦਿਆਂ ਫਿਰ ਇਹਨਾਂ ਨੇ ਅੱਜ ਜਦੋਂ ਸਾਨੂੰ ਸਭ ਤੋਂ ਕਾਮਯਾਬੀ ਮਿਲੀ, ਉਹ ਅੱਜ ਮਲੇਰਕੋਟਲਾ ਪੁਲਿਸ ਨੇ ਦੋ ਆਦਮੀ ਉੱਥੇ ਉਹਦੇ ਚ ਅਰੈਸਟ ਕਰ ਲਏ। ਤੇ ਇਹ ਦੋ ਆਦਮੀ ਅਰੈਸਟ ਕਰਨ ਤੋਂ ਬਾਅਦ ਇਹਨਾਂ ਦੀ ਡਿਟੇਲ ਜਿਹੜੀ ਮੌਕੇ ਦੇ ਉੱਤੇ ਬੜੀ ਹਾਈ ਲੈਵਲ ਤੇ ਉਹਨੂੰ ਚੈੱਕ ਕਰਕੇ ਇਹਦੀ ਪੁੱਛਗਿੱਛ ਕਰਦੇ ਰਹੇ, ਪਰ ਉਹਦੇ ਵਿੱਚ ਬੱਚਾ ਤੇ ਇੱਕ ਆਦਮੀ ਹੋਰ ਜਿਹੜਾ ਉਹਦੇ ਨਾਲ ਮਿਸਿੰਗ ਸੀ। ਫਿਰ ਉਹਦੇ ਵਿੱਚ ਇਹਨਾਂ ਨੇ ਇਨਫੋਰਮੇਸ਼ਨ ਜਿਹੜੀ ਉਹਨਾਂ ਦੀ ਪੁੱਛਗਿੱਛ ਤੋਂ ਇਨਫੋਰਮੇਸ਼ਨ ਆਈ, ਉਹ ਇਨਫੋਰਮੇਸ਼ਨ ਪਟਿਆਲਾ ਪੁਲਿਸ ਨਾਲ ਸਾਂਝੀ ਕੀਤੀ। ਇਹਦੇ ਅੱਜ ਜਿਹੜਾ ਮੇਨ ਇਹਦੇ ਚ ਕਲਪਰੇਟ ਸੀ, ਜਿਹਦੇ ਕੋਲੇ ਬੱਚਾ ਸੀ, ਉਹ ਜਸਪ੍ਰੀਤ ਸਨ of Lakhwinder Singh, ਇਹ ਸੀਆਂ ਦੌਦ ਉਸੇ ਪਿੰਡ ਦਾ ਉਹ ਆਦਮੀ ਸੀ ਜਿਹਨੇ ਉਹ ਬੱਚਾ ਕਿਡਨੈਪ ਕੀਤਾ ਹੋਇਆ ਸੀ। ਤੇ ਉਹਦੇ ਦੋ ਸਾਥੀ ਆ ਜਿਹੜੇ, ਇੱਕ ਹਰਪ੍ਰੀਤ ਸਿੰਘ ਸਨ of Manjeet Singh ਤੇ ਰਵੀ ਪਿੰਡਰ, ਇਹ ਧਰਮਪਾਲ ਅਮਰਗੜ੍ਹ, ਇਹ ਦੋਨੇ ਅਮਰਗੜ੍ਹ ਏਰੀਏ ਦੇ ਆ। ਇਹਨਾਂ ਨੇ ਪਲਾਨ ਕਰਕੇ ਬੱਚਾ ਚੱਕਿਆ ਸੀ। ਇਹਦੇ ਵਿੱਚ ਜਿਹੜੀ ਦੇਖੋ ਕ੍ਰਾਈਮ ਕਰਨ ਵਾਲੇ ਨੂੰ ਇੱਕ ਬੜਾ ਕਲੀਅਰ ਕੱਟ ਮੈਸੇਜ ਹੈ ਵੀ ਸਭ ਫੜੇ ਜਾਣਗੇ। ਕਦੇ ਵੀ ਚੰਗੇ ਕੰਮ ਵੱਲੋਂ punjab police ਨੂੰ ਕਦੇ ਸਾਨੂੰ ਨਾ ਨਹੀਂ ਹੋਈ। ਜਿਹੜਾ ਚੰਗਾ ਕੰਮ ਹੋਇਆ ਤੇ ਡੀਜੀ ਪੰਜਾਬ ਹਮੇਸ਼ਾ ਇਹ ਕਹਿੰਦੇ ਆ ਕਿ ਚੰਗਾ ਕੰਮ ਕਰੋ ਤੇ ਇਨਾਮਾਂ ਦੀ ਕੋਈ ਘਾਟ ਨਹੀਂ। ਇਹ ਸਾਰੀ ਆਪਰੇਸ਼ਨਲ ਟੀਮ ਦੇ ਵਿੱਚ ਆ ਅੱਜ 10 ਲੱਖ ਰੁਪਇਆ ਡੀਜੀ ਪੰਜਾਬ ਨੇ ਇਸ ਦਾ ਜਿਹੜਾ ਕੈਸ਼ ਅਵਾਰਡ ਉਹਦੇ ਲਈ ਅਨਾਉਂਸ ਕਰਤਾ ਤੇ ਉਹਦੇ ਵਿੱਚ ਜੋ ਆਪਰੇਸ਼ਨਲ ਟੀਮ ਦੇ ਵਿੱਚ ਜਿੰਨੇ ਬੰਦੇ ਉਹਦੇ ਵਿੱਚ ਸ਼ਾਮਲ ਹੈ, ਉਹਨਾਂ ਨੂੰ ਜਿਹੜਾ ਅਸੀਂ ਜਿਹੜੀ ਪ੍ਰਮੋਸ਼ਨ ਲਈ ਜਿਹੜਾ ਅਸੀਂ ਰਿਕਮੈਂਡ ਕਰਾਂਗੇ, ਉਹ ਕਹਿੰਦੇ ਸਾਰਿਆਂ ਨੂੰ ਪ੍ਰਮੋਸ਼ਨ ਵੀ ਦੇਵਾਂਗੇ। ਕਦੇ ਵੀ ਚੰਗੇ ਕੰਮ ਵੱਲੋਂ punjab police ਨੂੰ ਕਦੇ ਸਾਨੂੰ ਨਾ ਨਹੀਂ ਹੋਈ। ਜਿਹੜਾ ਚੰਗਾ ਕੰਮ ਹੋਇਆ ਤੇ ਡੀਜੀ ਪੰਜਾਬ ਹਮੇਸ਼ਾ ਇਹ ਕਹਿੰਦੇ ਆ ਕਿ ਚੰਗਾ ਕੰਮ ਕਰੋ ਤੇ ਇਨਾਮਾਂ ਦੀ ਕੋਈ ਘਾਟ ਨਹੀਂ। ਇਹ ਸਾਰੀ ਆਪਰੇਸ਼ਨਲ ਟੀਮ ਦੇ ਵਿੱਚ ਆ ਅੱਜ 10 ਲੱਖ ਰੁਪਇਆ ਡੀਜੀ ਪੰਜਾਬ ਨੇ ਇਸ ਦਾ ਜਿਹੜਾ ਕੈਸ਼ ਅਵਾਰਡ ਉਹਦੇ ਲਈ ਅਨਾਉਂਸ ਕਰਤਾ ਤੇ ਉਹਦੇ ਵਿੱਚ ਜੋ ਆਪਰੇਸ਼ਨਲ ਟੀਮ ਦੇ ਵਿੱਚ ਜਿੰਨੇ ਬੰਦੇ ਉਹਦੇ ਵਿੱਚ ਸ਼ਾਮਲ ਹੈ, ਉਹਨਾਂ ਨੂੰ ਜਿਹੜਾ ਅਸੀਂ ਜਿਹੜੀ ਪ੍ਰਮੋਸ਼ਨ ਲਈ ਜਿਹੜਾ ਅਸੀਂ ਰਿਕਮੈਂਡ ਕਰਾਂਗੇ, ਉਹ ਕਹਿੰਦੇ ਸਾਰਿਆਂ ਨੂੰ ਪ੍ਰਮੋਸ਼ਨ ਵੀ ਦੇਵਾਂਗੇ।
ਤਾਂ ਨਿਊਜ਼ 18 ਤੇ ਕਿਡਨੈਪ ਹੋਏ ਬੱਚੇ ਦੇ ਦਾਦੇ ਦਾ ਬਿਆਨ ਹੈ। ਬੱਚੇ ਦੇ ਦਾਦਾ ਗੁਰਜੰਟ ਸਿੰਘ ਥੋੜੀ ਦੇਰ ਪਹਿਲਾਂ ਸਾਡੇ ਨਾਲ ਜੁੜੇ ਸੀ। 7 ਸਾਲਾ ਭਵਕੀਰਤ ਉਹਨਾਂ ਦਾ ਪੋਤਰਾ, ਉਹਨਾਂ ਕਿਹਾ ਕਿ ਬਿਲਕੁਲ ਸਹੀ ਸਲਾਮਤ ਹੈ। ਘਰ ਦੇ ਅੰਦਰੋਂ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਕਿਡਨੈਪ ਕੀਤਾ ਗਿਆ ਸੀ। ਉਸ ਤੋਂ ਬਾਅਦ ਉਹਨਾਂ ਨੇ ਬਾਈਕ ਤੇ ਕਿਡਨੈਪਰਾਂ ਦਾ ਪਿੱਛਾ ਵੀ ਕੀਤਾ, ਪਰ 6-7 ਕਿਲੋਮੀਟਰ ਅੱਗੇ ਜਾ ਕੇ ਉਹ ਗਾਇਬ ਹੋ ਗਏ। ਕਿਡਨੈਪਰਾਂ ਦੇ ਮੂੰਹ ਬੰਨੇ ਹੋਏ ਸੀ, ਜਿਸ ਕਰਕੇ ਪਰਿਵਾਰ ਕਿਸੇ ਨੂੰ ਵੀ ਪਛਾਣ ਨਹੀਂ ਸਕਿਆ। ਇਹ ਹੁਣ ਪੁਲਿਸ ਵੱਲੋਂ ਖੁਲਾਸਾ ਕੀਤਾ ਗਿਆ ਕਿ ਜਸਪ੍ਰੀਤ ਸਿੰਘ ਜਿਹੜਾ ਕਿਡਨੈਪਰ ਸੀ, ਉਹਨਾਂ ਦੇ ਹੀ ਪਿੰਡ ਦਾ ਸੀ। ਕਿਡਨੈਪਰਾਂ ਨੇ ਉਹਨਾਂ ਕਿਹਾ ਕਿ 30 ਲੱਖ ਰੁਪਏ ਮੰਗੇ ਔਰ 30 ਲੱਖ ਦੀ ਫਿਰੌਤੀ ਦੇਣ ਦੇ ਲਈ ਸਾਡੀ ਜਿਹੜੀ ਸਾਨੂੰ ਜਗ੍ਹਾ ਦੱਸੀ ਗਈ ਕਿ ਉਸ ਜਗ੍ਹਾ ਤੇ ਆ ਕੇ ਦੇਣੇ ਨੇ, ਪਰ ਇਸ ਸਭ ਦੇ ਵਿੱਚ ਪੁਲਿਸ ਨੇ ਬੱਚੇ ਨੂੰ ਸਕੁਸ਼ਲ ਬਰਾਮਦ ਕਰ ਲਿਆ।
ਤਾਂ ਬੱਚੇ ਦੇ ਦਾਦਾ ਗੁਰਜੰਟ ਸਿੰਘ ਵੱਲੋਂ ਇਹ ਪੂਰੀ ਕਹਾਣੀ ਬਿਆਨ ਕੀਤੀ ਗਈ ਕਿ ਕਿਸ ਤਰੀਕੇ ਨਾਲ ਬੱਚੇ ਨੂੰ ਕਿਡਨੈਪ ਕੀਤਾ। ਘਰ ਦੇ ਅੰਦਰ ਦੋ ਕਿਡਨੈਪਰ ਆਉਂਦੇ ਨੇ ਔਰ ਬੱਚੇ ਨੂੰ ਚੱਕ ਕੇ ਤੁਰੰਤ ਭੱਜ ਜਾਂਦੇ ਨੇ। ਬੱਚੇ ਦੇ ਦਾਦਾ ਗੁਰਜੰਟ ਸਿੰਘ ਨੇ ਕਿਹਾ ਕਿ ਅਸੀਂ ਉਸ ਵੇਲੇ ਘਰ ਦੇ ਵਿੱਚ ਹੀ ਮੌਜੂਦ ਸੀ, ਪਰ ਥੋੜਾ ਸਾਈਡ ਤੇ ਸੀ ਜਦੋਂ ਤੱਕ ਉਹਨਾਂ ਨੂੰ ਪਤਾ ਲੱਗਿਆ, ਕਿਉਂਕਿ ਬੱਚੇ ਨੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਬੱਚੇ ਨੇ ਸ਼ੋਰ ਮਚਾਉਣਾ ਸ਼ੁਰੂ ਕਰ ਦਿੱਤਾ ਔਰ ਉਸ ਵੇਲੇ ਜਦੋਂ ਉਹ ਫਟਾਫਟ ਮੋਟਰਸਾਈਕਲ ਤੇ ਉਹਨਾਂ ਦੇ ਪਿੱਛੇ ਭੱਜੇ ਤਾਂ ਉਹ ਕਾਫੀ ਤੇਜ਼ੀ ਦੇ ਨਾਲ ਮੋਟਰਸਾਈਕਲ ਭਜਾ ਕੇ ਲੈ ਗਏ। 6-7 ਕਿਲੋਮੀਟਰ ਤੱਕ ਪਿੱਛਾ ਕਰਦੇ ਰਹੇ, ਪਰ ਉਸ ਤੋਂ ਬਾਅਦ ਉਹ ਗਾਇਬ ਹੋ ਗਏ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ ਤੇ ਫਿਰ ਪੁਲਿਸ ਨੇ 24 ਘੰਟਿਆਂ ਦੇ ਅੰਦਰ ਅੰਦਰ ਨਾ ਸਿਰਫ ਬੱਚੇ ਨੂੰ ਸਹੀ ਸਲਾਮਤ ਬਰਾਮਦ ਕਰ ਲਿਆ, ਬਲਕਿ ਜਿਹੜਾ ਕਿਡਨੈਪਰ ਸੀ ਉਸ ਨੂੰ ਵੀ ਮਾਰ ਦਿੱਤਾ ਗਿਆ। ਜੋ ਪੁਲਿਸ ਦੇ ਨਾਲ ਮੁਕਾਬਲਾ ਹੋਇਆ, ਐਨਕਾਊਂਟਰ ਹੋਇਆ, ਉਸ ਦੇ ਵਿੱਚ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਉਹ ਕਿਡਨੈਪਰ ਜ਼ਖਮੀ ਹੋ ਗਿਆ ਗੋਲੀ ਲੱਗਣ ਨਾਲ। 3 ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ। ਸਾਰਿਆਂ ਨੂੰ ਪੁਲਿਸ ਹਸਪਤਾਲ ਲੈ ਕੇ ਗਈ ਔਰ ਉੱਥੇ ਉਹ ਕਿਡਨੈਪਰ ਨੂੰ ਮ੍ਰਿਤ ਕਰਾਰ ਦੇ ਦਿੱਤਾ। ਸੋ ਉਹ ਕਿਡਨੈਪਰ ਪੁਲਿਸ ਦੀ ਗੋਲੀਬਾਰੀ ਦੇ ਵਿੱਚ ਮਾਰਿਆ ਗਿਆ ਹੈ। ਭੁਪਿੰਦਰ ਸਿੰਘ ਸਾਡੇ ਸਹਿਯੋਗੀ ਜੁੜੇ ਨੇ ਹੋਰ ਗੱਲਬਾਤ ਦੇ ਲਈ। ਭੁਪਿੰਦਰ, ਤਕਰੀਬਨ ਡੀਆਈਜੀ ਮਨਦੀਪ ਸਿੱਧੂ ਹੋਰਾਂ ਨੇ ਸਾਰੀਆਂ ਚੀਜ਼ਾਂ ਸਪਸ਼ਟ ਕੀਤੀਆਂ ਨੇ ਕਿ ਕਿਸ ਤਰੀਕੇ ਨਾਲ ਇਸ ਪੂਰੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ। ਸੋ ਪੁਲਿਸ ਦੀ ਟੀਮਾਂ, 3 ਜ਼ਿਲ੍ਹਿਆਂ ਦੀਆਂ ਟੀਮਾਂ ਲੱਗੀਆਂ ਨੇ ਔਰ ਹੁਣ ਪੁਲਿਸ ਦੇ ਅਧਿਕਾਰੀ, ਸੀਨੀਅਰ ਅਧਿਕਾਰੀ ਜਿਹੜੇ ਨੇ ਉਹ ਜਾ ਰਹੇ ਨੇ ਬੱਚੇ ਦੇ ਘਰ, ਕਿੰਨੀ ਦੇਰ ਚ ਪਹੁੰਚ ਰਹੇ ਨੇ?
ਜੀ, ਇੱਥੋਂ ਜਿਹੜਾ 1 ਘੰਟੇ ਦਾ ਰਸਤਾ ਦੱਸਿਆ ਜਾਂਦਾ, ਉਹ ਜਾ ਕੇ ਉਹ ਜਿਹੜਾ ਹੈਗਾ ਬੱਚੇ ਨੂੰ ਉੱਥੇ ਪਰਿਵਾਰਕ ਮੈਂਬਰ ਨੂੰ ਸਪੁਰਦ ਕਰਨਗੇ, ਕਿਉਂਕਿ ਪਰਿਵਾਰ ਦੀ ਵੀ ਬਹੁਤ ਹੀ ਸੂਝ-ਬੂਝ ਵਿੱਚ ਦਿਖਾਈ ਆ, ਕਿਉਂਕਿ ਜ਼ਿਆਦਾਤਰ ਜਿਹੜੇ ਹੈਗੇ ਕਿਡਨੈਪਰਾਂ ਤੋਂ ਲੋਕ ਡਰ ਜਾਂਦੇ ਨੇ, ਕਿਤੇ ਨਾ ਕਿਤੇ ਆਪਣਾ ਬੱਚਾ ਵੀ ਗਵਾ ਲੈਂਦੇ ਨੇ। ਇੱਥੇ ਪਰਿਵਾਰ ਨੇ ਜਿਹੜੇ ਸੂਝ-ਬੂਝ ਦਿਖਾਈ ਆ, ਭਾਵੇਂ ਕਿ 1 ਕਰੋੜ ਰੁਪਏ ਦੀ ਉਹਨਾਂ ਨੇ ਫਿਰੌਤੀ ਦੀ ਮੰਗ ਕੀਤੀ ਸੀ ਤੇ ਉਹ ਗੱਲਾਂ ਕਰਦੇ ਨਾਲ ਦੀ ਨਾਲ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਪੁਲਿਸ ਨੇ ਵੀ ਕਿਹਾ ਵੀ ਤੁਸੀਂ ਉਹਨਾਂ ਨਾਲ ਆਪਦਾ ਗੱਲਾਂ ਜਾਰੀ ਰੱਖੋ ਤੇ 30 ਲੱਖ ਰੁਪਏ ਵਿੱਚ ਜਿਹੜਾ ਹੈਗਾ ਉਹ ਤੈਅ ਹੁੰਦਾ ਸੌਦਾ। ਉਸ ਤੋਂ ਬਾਅਦ ਪੁਲਿਸ ਵੱਲੋਂ ਟਰੇਸ ਕੀਤਾ ਜਾਂਦਾ ਇਸ ਮਾਮਲੇ ਨੂੰ। ਜਿਹੜੀ ਮੋਟਰਸਾਈਕਲ ਤੋਂ ਬਾਅਦ ਉਹਨਾਂ ਨੇ ਫੋਰਚੂਨਰ ਕਾਰ ਲਈ ਹੈ, ਇਹ ਵੀ ਦੱਸਿਆ ਜਾ ਰਿਹਾ ਜੀ ਫੋਰਚੂਨਰ ਕਾਰ ਆ, ਇਹ 3 ਮਹੀਨੇ ਤੋਂ ਇਹਨਾਂ ਨੇ ਕਿਰਾਏ ਤੇ ਲਈ ਹੋਈ ਸੀ। ਕਿਰਾਏ ਤੇ ਲੈ ਕੇ ਇਹਨਾਂ ਨੇ ਫੋਰਚੂਨਰ ਕਾਰ ਇਹ ਘਟਨਾ ਨੂੰ ਅੰਜਾਮ ਦੇਣਾ ਸੀ। ਇਸ ਤੋਂ ਬਾਅਦ ਪੁਲਿਸ ਐਨਕਾਊਂਟਰ ਕਰਦੀ ਆ, ਕਿਉਂਕਿ ਜਿਹੜੀ ਗੱਡੀ ਸੀ ਬਹੁਤ ਬਹੁਤ ਤੇਜ਼ ਆ ਰਹੀ ਸੀ, ਇਹਨਾਂ ਨੂੰ ਇਹ ਨਹੀਂ ਪਤਾ ਸੀ ਜੋ ਇਹ ਰਸਤਾ ਗਾ ਖੇਤਾਂ ਦੇ ਵਿੱਚ ਤਾਂ ਜਾ ਰਿਹਾ ਵੀ ਅੱਗੇ ਨਿਕਲੇਗਾ ਕਿ ਨਹੀਂ, ਤੇ ਦੋਨਾਂ ਪਾਸੋਂ ਪੁਲਿਸ ਨੇ ਘੇਰਾ ਪਾਇਆ ਖੇਤਾਂ ਵਿੱਚ। ਉਸ ਤੋਂ ਬਾਅਦ ਜਦੋਂ ਨਹੀਂ ਰੁਕੇ ਉਹਨਾਂ ਨੇ ਫਾਇਰ ਸ਼ੁਰੂ ਕੀਤੇ, ਨਾਲ ਨਾਲ ਜਵਾਬੀ ਫਾਇਰ ਪੁਲਿਸ ਵੱਲੋਂ ਵੀ ਕੀਤੀ ਗਈ ਤੇ ਉਸ ਵਿੱਚ ਜਿਹੜਾ ਇੱਕ ਐਨਕਾਊਂਟਰ ਤੇ ਗੋਲੀ ਲੱਗਦੇ, ਜਦੋਂ ਕਿ ਰਜਿੰਦਰਾ ਹਸਪਤਾਲ ਜਾਂਦੇ ਉੱਥੇ ਉਹਨੂੰ ਮ੍ਰਿਤਕ ਘੋਸ਼ਿਤ ਕੀਤਾ ਜਾਂਦਾ। ਜੋ ਪੁਲਿਸ ਵੱਲੋਂ ਬਹੁਤ ਹੀ ਸੂਝ ਬੂਝ ਨਾਲ ਜੋ 7 ਸਾਲਾਂ ਦੇ ਬੱਚੇ ਨੂੰ ਉਹਨਾਂ ਦੇ ਕਿਡਨੈਪਰਾਂ ਦੀ ਚੁੰਗਲ ਚੋਂ ਬਚਾਇਆ ਗਾ, ਜੋ ਸ਼ਲਾਘਾਯੋਗ ਕਦਮ ਆ। ਅਤੇ ਹੁਣ ਜਿਹੜੇ ਪਿੰਡ ਵਾਸੀ ਵੀ ਨੇ ਇੱਥੇ ਵੀ ਕਾਫੀ ਜਮਾਵੜਾ ਲੱਗਿਆ ਹੋਇਆ, ਉਹ ਵੀ ਕਹਿ ਰਹੇ ਨੇ ਜੋ ਪੁਲਿਸ ਦਾ ਇਹ ਕਦਮ ਆ ਬਹੁਤ ਹੀ ਸ਼ਲਾਘਾਯੋਗ ਕਦਮ ਆ। ਜੀ,
ਤਾਂ ਸਾਡੇ ਸਹਿਯੋਗੀ ਮਨੋਜ ਸ਼ਰਮਾ ਵੀ ਜੁੜੇ ਨੇ ਪਟਿਆਲਾ ਤੋਂ। ਮਨੋਜ, ਬੜੀ ਸੂਝ-ਬੂਝ ਦੇ ਨਾਲ ਪੁਲਿਸ ਨੇ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਹੈ। ਦੋ ਤਿੰਨ ਚੀਜ਼ਾਂ ਨੇ। ਇੱਕ ਚੀਜ਼ ਤੇ ਇਹ ਹੈ ਕਿ ਇਹ ਬੜੀ ਸੋਚੀ ਸਮਝੀ ਪਲੈਨਿੰਗ ਦੇ ਤਹਿਤ ਪੂਰਾ ਆਪਰੇਸ਼ਨ ਜਿਹੜਾ ਹੈ ਉਹ ਕੀਤਾ ਗਿਆ। ਬੜੀ ਸੋਚੀ ਸਮਝੀ ਪਲੈਨਿੰਗ ਸੀ ਕਿਡਨੈਪਰਾਂ ਦੀ। ਉਸ ਤੋਂ ਬਾਅਦ ਪੁਲਿਸ ਨੇ ਜਿਸ ਤਰੀਕੇ ਨਾਲ ਆਪਣਾ ਰੋਲ ਨਿਭਾਇਆ ਔਰ ਇਹਨਾਂ ਨੂੰ ਇੱਕ ਨੂੰ ਮਾਰਿਆ ਗਿਆ ਔਰ ਦੋ ਜਿਹੜੇ ਨੇ ਉਹ ਅਰੈਸਟ ਕਰ ਲਏ ਗਏ ਨੇ।
ਜੀ ਬਿਲਕੁਲ ਵਿਜੇਪਾਲ, ਜਿਹੜੀ ਪੂਰੀ ਪੁਲਿਸ ਦੀ ਰਣਨੀਤੀ ਸੀ ਉਹ ਇਹ ਸੀ ਕਿ ਜਿਹੜੇ ਇਹ ਕਿਡਨੈਪਰ ਸੀਗੇ ਬੜੇ ਸ਼ਾਤਰ ਸੀ, ਇਹਨਾਂ ਨੇ ਉਹਨਾਂ ਰਾਹਾਂ ਤੋਂ ਬਚਣ ਦੀ ਕੋਸ਼ਿਸ਼ ਕੀਤੀ ਜਿੱਥੇ CCTV ਕੈਮਰੇ ਜਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਅਤੀ ਆਧੁਨਿਕ ਡਿਵਾਈਸ ਨੇ ਉਹਨਾਂ ਦੀ ਪਕੜ ਦੇ ਵਿੱਚ ਨਾ ਆਇਆ ਕਰੇ, ਲਿੰਕ ਰੋਡ ਦੇ ਉੱਪਰ ਜਾਂਦੇ ਰਹੇ। ਤੇ ਉਸ ਤੋਂ ਬਾਅਦ ਪੁਲਿਸ ਦੀ ਜ਼ਿੰਮੇਵਾਰੀ ਹੋਰ ਇਸ ਕਰਕੇ ਵੀ ਵੱਧ ਜਾਂਦੀ ਹੈ ਕਿ ਜਿਹੜਾ ਬੱਚਾ ਸੀ ਉਹ ਇਹਨਾਂ ਦੇ ਨਾਲ ਸੀ ਤੇ ਖੁਦ ਡੀਜੀਪੀ ਮਿੰਟ ਮਿੰਟ ਦੀ ਜਾਣਕਾਰੀ ਸੀ ਜਿਹੜੀ ਪੁਲਿਸ ਤੋਂ ਲੈ ਰਹੇ ਸੀ ਕਿ ਬੱਚਾ ਸੁਰੱਖਿਅਤ ਰਹੇ, ਬੱਚਾ ਸੁਰੱਖਿਅਤ ਹੈ ਮੈਨੂੰ ਦੱਸੋ। ਤੇ ਉਸ ਤੋਂ ਬਾਅਦ ਜਿਵੇਂ ਹੀ ਇਹਨਾਂ ਨੂੰ ਪਿੰਡ ਦੇ ਲਿੰਕ ਰੋਡ ਦੇ ਵਿੱਚ ਪੁਲਿਸ ਦੇ ਵੱਲੋਂ ਘੇਰਿਆ ਜਾਂਦਾ ਤਾਂ ਉਸ ਤੇ ਵੀ ਪੁਲਿਸ ਦੀ ਇਹੀ ਆਪਾਂ ਕਹਿ ਸਕਦੇ ਕਿ ਰਣਨੀਤੀ ਸੀ ਕਿ ਬੱਚੇ ਨੂੰ ਕੋਈ ਆਂਚ ਨਾ ਆਵੇ ਤੇ ਉਹੀ ਗੱਲ ਸੀ ਕਿ ਪੁਲਿਸ ਦਾ ਜਿਹੜਾ ਇਹ ਆਪਰੇਸ਼ਨ ਹੈ ਬਹੁਤ ਸਫਲ ਹੋਇਆ। ਪਰ ਬੇਸ਼ੱਕ ਇਹਦੇ ਵਿੱਚ ਜਿਹੜੇ ਤਿੰਨ ਪੁਲਿਸ ਮੁਲਾਜ਼ਮ ਨੇ ਉਹਨਾਂ ਦੇ ਵੀ ਗੋਲੀਆਂ ਲੱਗੀਆਂ ਨੇ, ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਖੁਦ ਜਿਹੜੇ ਜਿਹੜੇ ਇਸ ਅਧਿਕਾਰੀ ਟੀਮ ਦੇ ਵਿੱਚ ਸ਼ਾਮਲ ਸੀ ਉਹਨਾਂ ਨੂੰ ਵੀ 10 ਲੱਖ ਦਾ ਜਿਹੜਾ ਇਨਾਮ ਹੈ ਉਹ punjab police ਦੇ ਵੱਲੋਂ ਦਿੱਤਾ ਜਾਊਗਾ ਕਿ ਉਹਨਾਂ ਨੇ ਇੰਨੀ ਵੱਡੀ ਕਾਰਵਾਈ, ਵਧੀਆ ਕਾਰਵਾਈ, ਕਿਉਂਕਿ ਇੱਕ ਬੱਚੇ ਦੀ ਜਾਨ ਜਿੱਥੇ ਬਚਾਈ ਗਈ ਉੱਥੇ ਨਾਲ ਹੀ ਅਪਰਾਧੀਆਂ ਨੂੰ ਵੀ ਇੱਕ ਸੰਦੇਸ਼ ਗਿਆ ਕਿ ਜੇਕਰ ਤੁਸੀਂ ਇਸ ਤਰ੍ਹਾਂ ਦੀ ਕਾਰਵਾਈ ਨੂੰ ਅੰਜਾਮ ਦਿੰਦੇ ਹੋ ਤਾਂ ਤੁਹਾਡਾ ਜਿਹੜਾ ਅੰਜਾਮ ਹੈ ਉਹ ਬਹੁਤ ਮਾੜਾ ਹੋਣਾ। ਦੋ ਜ਼ਖਮੀ ਨੇ ਜਿਹੜੇ ਕਿਡਨੈਪਰ ਨੇ ਤੇ ਇੱਕ ਜਿਹੜਾ ਜਸਪ੍ਰੀਤ ਸਿੰਘ ਪੁੱਤਰ ਲਖਵਿੰਦਰ ਸਿੰਘ ਹੈ ਵਿਜੇਪਾਲ ਜੀ, ਇਸੇ ਪਿੰਡ ਦਾ ਰਹਿਣ ਵਾਲਾ, ਜਿੱਥੇ ਦਾ ਇਹ ਬੱਚਾ ਹੈ ਉੱਥੇ ਦਾ ਹੀ ਰਹਿਣ ਵਾਲਾ। 23 ਸਾਲ ਉਹਦੀ ਉਮਰ ਹੈ, ਸਿਰਫ 23 ਸਾਲ ਦੀ ਉਮਰ ਦੇ ਵਿੱਚ ਇਹੀ ਮਾਸਟਰਮਾਈਂਡ ਸੀਗਾ ਜਿਸ ਨੇ ਕਿ ਪੂਰੀ ਜਿਹੜੀ ਇਹ ਆਪਾਂ ਕਹਿ ਸਕਦੇ ਹਾਂ ਘਟਨਾ ਨੂੰ ਅੰਜਾਮ ਦਿੱਤਾ। ਪਰ ਉਸ ਤੋਂ ਪਹਿਲਾਂ ਪੂਰੀ ਪਲੈਨਿੰਗ ਕੀਤੀ ਗਈ ਤੇ ਉਹ ਜਿਹੜੀ ਪਲੈਨਿੰਗ ਸੀ ਉਸਨੂੰ ਆਪਾਂ ਕਹਿ ਸਕਦੇ ਕਿ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਨੇ ਨਾਕਾਮ ਕਰ ਦਿੱਤਾ, ਖੰਨਾ ਪੁਲਿਸ ਜ਼ਿਲ੍ਹਾ, ਮਲੇਰਕੋਟਲਾ ਤੇ ਪਟਿਆਲਾ ਪੁਲਿਸ ਜੀ।
ਔਰ ਦੂਜੀ ਗੱਲ ਮਨੋਜ, ਪੁਲਿਸ ਦੀ ਹੌਸਲਾ ਅਫਜ਼ਾਈ ਕੀਤੀ ਗਈ ਹੈ। 10 ਲੱਖ ਦਾ ਨਗਦ ਇਨਾਮ ਜਿਵੇਂ ਡੀਆਈਜੀ ਕਹਿ ਰਹੇ ਸੀ ਕਿ ਦਿੱਤਾ ਜਾ ਰਿਹਾ ਔਰ ਮਹਿਕਮੇ ਦੇ ਵਿੱਚ ਵੀ ਉਹਨਾਂ ਨੂੰ, ਵਿਭਾਗ ਦੇ ਵਿੱਚ ਵੀ ਤਰੱਕੀ ਰਿਕਮੈਂਡ ਕੀਤੀ ਜਾਊਗੀ।
ਜੀ ਬਿਲਕੁਲ, ਜੇ ਆਪਾਂ ਕਹੀਏ ਤਾਂ ਸਪੈਸ਼ਲ ਸੈੱਲ ਹੋ ਗਿਆ ਪਟਿਆਲਾ ਦਾ, ਉਹਦੇ ਵਿੱਚ ਤੇ CIA staff Patiala ਹੋ ਗਿਆ, ਮਲੇਰਕੋਟਲਾ, ਅਮਰਗੜ੍ਹ ਦੀ ਜਿਹੜੀ ਪੁਲਿਸ ਟੀਮ ਦੇ ਵਿੱਚ ਮੁਲਾਜ਼ਮ ਸ਼ਾਮਲ ਸੀ, ਸਾਰਿਆਂ ਨੂੰ ਇਨਾਮ ਦੇ ਨਾਲ ਨਾਲ ਤਰੱਕੀ ਦੀ ਗੱਲ ਦੇਣ ਦੀ ਗੱਲ ਜਿਹੜੇ ਡੀਆਈਜੀ ਮਨਦੀਪ ਸਿੰਘ ਸਿੱਧੂ ਕਹਿ ਰਹੇ ਨੇ, ਨਾਲ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਜਿਸ ਤਰ੍ਹਾਂ ਸਾਡੇ ਜਿਹੜੇ ਅਫਸਰ ਨੇ, ਚਾਹੇ ਛੋਟਾ ਹੋਮਗਾਰਡ ਦਾ ਜਵਾਨ ਹੋਵੇ, ਇੰਸਪੈਕਟਰ ਹੋਣ ਜਾਂ ਡੀਐਸਪੀ, ਐਸਐਸਪੀ ਹੋਣ, ਸਾਰਿਆਂ ਨੇ ਜਦੋਂ ਤੋਂ ਬੱਚਾ ਅਗਵਾ ਹੋਇਆ ਸੀ ਇਹਨਾਂ ਨੂੰ ਨੀਂਦ ਵੀ ਨਹੀਂ ਆਈ, ਯਾਨੀ ਕਿ ਸੌਂਦੇ ਨਹੀਂ ਸੀ ਰਾਤ ਤੱਕ। ਇਹੀ ਇਹਨਾਂ ਦੀ ਜ਼ਿੰਮੇਵਾਰੀ ਰਹਿੰਦੀ ਸੀ ਕਿ ਕਿਸ ਤਰ੍ਹਾਂ ਉਹਨਾਂ ਨੂੰ ਟਰੇਸ ਕੀਤਾ ਜਾਵੇ। ਤੇ ਵਿਜੇਪਾਲ ਜੀ ਦੱਸਦਾ ਕਿ ਜਿਸ ਤਰ੍ਹਾਂ ਪੁਲਿਸ ਜਦੋਂ ਕੋਈ ਕਾਰਵਾਈ ਕਰਦੀ ਹੈ ਤਾਂ ਇਹ ਗੱਲ ਕਹਿੰਦੀ ਹੈ ਕਿ ਅਸੀਂ ਅਤੀ ਆਧੁਨਿਕ ਤਕਨੀਕ ਦੇ ਨਾਲ ਅਪਰਾਧੀਆਂ ਨੂੰ ਟਰੇਸ ਕਰ ਲਿਆ। ਤੇ ਤੁਸੀਂ ਦੂਜੇ ਪਾਸੇ ਦੇਖੋ ਕਿ ਜੇ ਇਸ ਮਾਮਲੇ ਦੀ ਗੱਲ ਕਰੀਏ, ਇਸ ਘਟਨਾ ਦੀ, ਤਾਂ ਜਿਹੜੇ ਇਹ ਕਿਡਨੈਪਰ ਸੀ ਉਹਨਾਂ ਨੇ ਦੇਖੋ ਪਹਿਲਾਂ ਬੱਚੇ ਨੂੰ ਮੋਟਰਸਾਈਕਲ ਦੇ ਉੱਪਰ ਅਗਵਾ ਕੀਤਾ ਕਿ ਤਾਂ ਕਿ ਪੁਲਿਸ ਦੀ ਨਿਗਾਹ ਇਹ ਰਹੇ ਕਿ ਮੋਟਰਸਾਈਕਲ ਸਵਾਰਾਂ ਨੂੰ ਤਲਾਸ਼ ਕੀਤਾ ਜਾਵੇ, ਮੋਟਰਸਾਈਕਲਾਂ ਦੇ ਉੱਪਰ ਨਜ਼ਰ ਰੱਖੀ ਜਾਵੇ। ਉਸ ਤੋਂ ਬਾਅਦ ਉਹ ਫੋਰਚੂਨਰ ਗੱਡੀ ਦੇ ਵਿੱਚ ਆਉਂਦੇ ਨੇ ਤੇ ਬੱਚੇ ਨੂੰ ਲੈ ਕੇ ਅੱਗੇ ਦੀ ਅੱਗੇ ਨਿਕਲਦੇ ਜਾਂਦੇ ਨੇ। ਤੇ ਉਹਨਾਂ ਦਾ ਨਿਸ਼ਾਨਾ ਇਹੀ ਸੀ ਕਿ ਅਸੀਂ ਜਿਹੜੀ 1 ਤੋਂ ਲੈ ਕੇ 2 ਕਰੋੜ ਤੱਕ ਦੀ ਜਿਹੜੀ ਰਕਮ ਹੈ ਉਹ ਪਰਿਵਾਰ ਤੋਂ ਲਈਏ, ਕਿਉਂਕਿ ਪਰਿਵਾਰ ਇੱਕ ਵਧੀਆ ਪਰਿਵਾਰ ਹੈ ਪਿੰਡ ਦਾ। ਤੇ ਜਿਹੜਾ ਜਸਪ੍ਰੀਤ ਹੈ ਉਹਦੀ ਇਹੀ ਮਨਸ਼ਾ ਸੀ ਕਿ ਮੈਂ ਆਪਣੇ ਪਿੰਡ ਦੇ ਇਸ ਬੱਚੇ ਨੂੰ, ਸੌਫਟ ਟਾਰਗੇਟ ਹੁੰਦੇ ਨੇ ਬੱਚੇ, ਤੇ ਘਰ ਦੇ ਬਾਹਰੋਂ ਜਦੋਂ ਉਸ ਨੂੰ ਕਿਡਨੈਪ ਕੀਤਾ ਗਿਆ ਤਾਂ ਉਹਨਾਂ ਨੂੰ ਇਹ ਹੋ ਗਿਆ ਕਿ ਜੀ ਅਸੀਂ ਜਿਹੜੀ ਵੱਡੀ ਪ੍ਰਾਪਤੀ ਕਰ ਲਈ। ਪਰ ਜਿਸ ਤਰ੍ਹਾਂ ਖੁਦ ਡੀਆਈਜੀ ਸਾਹਿਬ ਨੇ ਕਿਹਾ ਕਿ ਸਭ ਫੜੇ ਜਾਣਗੇ, ਉਹਨਾਂ ਨੇ ਪੀਸੀ ਦੇ ਵਿੱਚ ਇਹੀ ਗੱਲ ਕਹੀ ਕਿ ਇਸ ਕਰਕੇ ਜਿਹੜੀ punjab police ਹੈ ਉਹ ਕਿਸੇ ਨੂੰ ਨਹੀਂ ਬਖਸ਼ੂਗੀ। ਇਸ ਕਰਕੇ ਅਪਰਾਧੀ ਇਹ ਸੋਚ ਲੈਣ ਕਿ ਉਹਨਾਂ ਦੇ ਐਨਕਾਊਂਟਰ ਹੋਇਆ। ਤੇ ਜੇਕਰ ਕੋਈ ਵੀ ਆਮ
ਕਿਉਂਕਿ ਮਨੋਜ, ਇਸ ਦੇ ਵਿੱਚ ਸਭ ਤੋਂ ਵੱਡਾ ਚੈਲੰਜ ਇਹ ਹੋ ਜਾਂਦਾ ਹੈ, ਬਹੁਤ ਸਾਰੇ ਕੇਸ ਆਪਾਂ ਐਜ਼ ਏ ਜਰਨਲਿਸਟ ਕਵਰ ਕਰਦੇ ਹਾਂ, ਦੇਖਦੇ ਹਾਂ ਕਿ ਜਦੋਂ ਕਿਡਨੈਪਰ ਨੂੰ ਹਲਕਾ ਜਿਹਾ ਵੀ ਇਹ ਆਭਾਸ ਹੋ ਗਿਆ, ਹਲਕਾ ਜਿਹਾ ਇਹ ਆਈਡੀਆ ਹੋ ਗਿਆ ਕਿ ਮੇਰੇ ਪਿੱਛੇ ਪੁਲਿਸ ਲੱਗੀ ਹੋਈ ਹੈ, ਜਿਵੇਂ ਜਸਪ੍ਰੀਤ ਸਿੰਘ, ਇੱਥੇ ਤਾਂ ਬਹੁਤ ਜ਼ਿਆਦਾ ਰਿਸਕ ਸੀ, ਜੇ ਜਸਪ੍ਰੀਤ ਸਿੰਘ ਉਸੇ ਪਿੰਡ ਦਾ ਰਹਿਣ ਵਾਲਾ ਸੀ ਜਿਵੇਂ ਉਹਨਾਂ ਨੇ ਦੱਸਿਆ, ਤਾਂ ਕਈ ਵਾਰੀ ਜਾਣਦੇ ਕਰਕੇ ਉਹ ਪਹਿਲਾਂ ਬੱਚੇ ਦਾ ਨੁਕਸਾਨ ਪਹੁੰਚਾਉਂਦੇ ਆ ਕਿ ਬੱਚਾ ਕੱਲ ਨੂੰ ਪਛਾਣ ਨਾ ਲਵੇ। ਸੋ ਇਸ ਕੇਸ ਦੇ ਵਿੱਚ ਗਨੀਮਤ ਇਹ ਰਹੀ ਹੈ ਕਿ ਬੱਚਾ ਸਹੀ ਸਲਾਮਤ ਬਰਾਮਦ ਹੋ ਗਿਆ।
ਬਿਲਕੁਲ ਵਿਜੇਪਾਲ ਜੀ, ਹਰ ਘਟਨਾ ਦੇ ਵਿੱਚ ਇਹੀ ਹੁੰਦਾ ਹੈ ਕਿ ਜਦੋਂ ਕੋਈ ਵੀ ਜਿਹੜਾ ਅਗਵਾ ਕੀਤਾ ਹੋਇਆ ਸ਼ਖਸ, ਔਰਤ ਜਾਂ ਬੱਚਾ ਪਛਾਣ ਲੈਂਦਾ ਤਾਂ ਉਸ ਨੂੰ ਜਿਹੜੇ ਅਪਰਾਧੀ ਨੇ ਖਤਮ ਕਰ ਦਿੰਦੇ ਨੇ, ਮਾਰ ਦਿੰਦੇ ਨੇ ਕਿ ਸਾਡੀ ਜਿਹੜੀ ਸੂਹ ਹੈ ਉਹ ਇੱਕ ਗਵਾਹ ਨਾ ਬਣ ਜਾਵੇ, ਸਾਡੀ ਸੂਹ ਨਾ ਹੋਵੇ। ਇਸ ਮਾਮਲੇ ਦੇ ਵਿੱਚ ਆਪਾਂ ਇਹ ਕਹਿ ਸਕਦੇ ਕਿ ਕਈ ਪੱਖ ਤੋਂ ਜਿਹੜੀ ਪੁਲਿਸ ਦੀ ਇਹ ਕਾਰਵਾਈ ਹੈ ਮਾਇਨੇ ਰੱਖਦੀ ਹੈ। ਇਨਕਾਊਂਟਰ ਹੁੰਦਾ ਹੈ, ਬੱਚਾ ਬਚਾ ਲਿਆ ਜਾਂਦਾ ਹੈ ਤੇ ਪੁਲਿਸ ਉਹਨਾਂ ਰਾਹਾਂ ਦੇ ਉੱਪਰ ਇਨਕਾਊਂਟਰ ਕਰਦੀ ਹੈ ਜਿੱਥੇ ਕੋਈ CCTV ਨਹੀਂ ਸੀ, ਕੋਈ ਸਰਵਲਾਂਸ ਦਾ ਸਿਸਟਮ ਨਹੀਂ ਸੀ ਉਹਨਾਂ ਨੂੰ ਟਰੈਕ ਕਰ ਰਿਹਾ। ਤੇ ਪਰ ਆਪਾਂ ਕਹਿ ਸਕਦੇ ਕਿ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਨੂੰ ਜਿਵੇਂ ਹੀ ਮਲੇਰਕੋਟਲਾ ਸਾਈਡ ਤੋਂ ਪਤਾ ਲੱਗਦਾ ਕਿ ਉਹ ਨਾਭਾ ਸਾਈਡ ਨੂੰ ਗਏ ਨੇ, ਪਟਿਆਲੇ ਵੱਲ ਜਾ ਰਹੇ ਨੇ, ਤਾਂ ਪਟਿਆਲਾ ਪੁਲਿਸ ਦੀ ਜਿਹੜੀ ਟੀਮ ਸੀ ਇਧਰੋਂ ਸਤਰਕ ਹੋ ਜਾਂਦੀ ਹੈ। ਤੇ ਉਸ ਆਪਰੇਸ਼ਨ ਦੇ ਵਿੱਚ ਜਿਸ ਤਰ੍ਹਾਂ ਸਪੈਸ਼ਲ ਸੈੱਲ ਦੀ ਗੱਲ ਕੀਤੀ ਸੀ ਕਿ ਇਧਰੋਂ ਜਿਹੜੇ ਹਰਜਿੰਦਰ ਸਿੰਘ ਢਿੱਲੋਂ ਨੇ ਜਾਂ ਹੈਰੀ ਬੋਪਾਰਾਏ ਨੇ ਪਟਿਆਲੇ ਦੇ ਵੱਲੋਂ ਚੱਲਦੇ ਨੇ, ਸ਼ਮਿੰਦਰ ਸਿੰਘ CIA staff ਵੱਲੋਂ ਜਾਂਦੇ ਨੇ, ਖੁਦ SSP Nanak Singh ਹੋਣ ਜਾਂ ਜਿਹੜੀ ਉਹਦੀ ਪੂਰੀ ਟੀਮ ਹੈ, ਉਹਨਾਂ ਦੇ ਵੱਲੋਂ ਇਸ ਪੂਰੇ ਇਲਾਕੇ ਨੂੰ ਘੇਰ ਲਿਆ ਜਾਂਦਾ। ਪਰ ਗੱਲ ਫੇਰ ਉਹੀ ਆ ਗਈ ਕਿ ਬੱਚੇ ਦਾ ਨੁਕਸਾਨ ਨਾ ਹੋਵੇ। ਇਸ ਗੱਲ ਨੂੰ ਲੈ ਕੇ ਪੁਲਿਸ ਕਈ ਮੋਰਚਿਆਂ ਦੇ ਉੱਪਰ ਲੜਾਈ ਲੜ ਰਹੀ ਸੀ ਤੇ ਜਿਵੇਂ ਹੀ ਇਹ ਗੱਡੀ ਸਾਹਮਣੇ ਆਉਂਦੀ ਹੈ ਤਾਂ ਪੁਲਿਸ ਦੇ ਵੱਲੋਂ ਜਦੋਂ ਇਹਦਾ ਐਨਕਾਊਂਟਰ ਕੀਤਾ ਜਾਂਦਾ ਤਾਂ ਬਾਰ-ਬਾਰ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਆ ਜਾਂਦਾ ਕਿ ਜਿਹੜਾ ਬੱਚਾ ਉਹਨੂੰ ਆਂਚ ਨਾ ਆਵੇ। ਤੇ ਇੱਕ ਬੜੀ ਚੰਗੀ ਗੱਲ ਹੈ ਕਿ ਬੇਸ਼ੱਕ ਜਿਹੜੇ punjab police ਦੇ ਤਿੰਨ ਜਵਾਨ ਨੇ ਉਹ ਜ਼ਖਮੀ ਹੋਏ ਨੇ, ਕਿਉਂਕਿ ਉਹਨਾਂ ਨੇ ਸਭ ਤੋਂ ਪਹਿਲਾਂ ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਜਸਪ੍ਰੀਤ ਹੈ ਉਹ ਪੁਲਿਸ ਦੇ ਹੱਥੋਂ ਮਾਰਿਆ ਜਾਂਦਾ ਹੈ। ਸੋ ਆਪਾਂ ਇਹੀ ਗੱਲ ਕਹਿ ਸਕਦੇ ਹਾਂ ਕਿ ਇੱਕ ਵੱਡਾ ਆਪਰੇਸ਼ਨ ਤਾਂ ਇਹੀ ਸੀ, ਪਰ ਵਿਜੇਪਾਲ ਜੀ ਨਾਲ ਹੀ ਇਹਦੇ ਵਿੱਚ ਰਿਸਕ ਬਹੁਤ ਜ਼ਿਆਦਾ ਸੀ ਕਿ ਜਿਹੜੇ ਸ਼ਾਤਰ ਕਿਡਨੈਪਰ ਸੀ ਉਹਨਾਂ ਨੇ ਬੱਚੇ ਨੂੰ ਮਾਰਨ ਦੀ ਵੀ ਕੋਸ਼ਿਸ਼ ਜੇ ਕੀਤੀ ਹੁੰਦੀ, ਉਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਉਹਨਾਂ ਦਾ ਜਿਹੜਾ ਆਪਾਂ ਕਹਿ ਸਕਦੇ ਕਿ ਕੰਮ ਤਮਾਮ ਕਰ ਦਿੱਤਾ ਗਿਆ, ਜਿਹੜਾ ਮੇਨ ਇਹਦਾ ਸਰਗਣਾ ਸੀਗਾ ਇਸ ਗੈਂਗ ਦਾ ਜਾਂ ਗਰੋਹ ਦਾ ਜਾਂ ਆਪਾਂ ਕਹਿ ਸਕਦੇ ਮਾਸਟਰਮਾਈਂਡ ਸੀਗਾ। ਤੇ ਦੂਜੇ ਪਾਸੇ ਜਿਹੜੇ ਦੋ ਨੇ, ਉਹਨਾਂ ਨੂੰ ਵੀ ਹੁਣ ਪੁਲਿਸ ਕਾਰਵਾਈ ਕਰਕੇ ਉਹਦੇ ਅੰਜਾਮ ਤੱਕ ਪਹੁੰਚਾਊਗੀ। ਪਰ ਆਪਾਂ ਇੱਕ ਵਾਰੀ ਫੇਰ ਇਹ ਗੱਲ ਕਹਿ ਸਕਦੇ ਹਾਂ ਕਿ ਇੱਕ ਬੱਚੇ ਨੂੰ ਬਚਾਉਣ ਦੇ ਲਈ ਜਿਹੜਾ punjab police ਦਾ ਰੋਲ ਹੈ ਜਾਂ ਜਿਹੜੀ ਪੂਰੀ ਤਿੰਨ ਜ਼ਿਲ੍ਹਿਆਂ ਦੀ ਟੀਮ ਸੀ, ਚਾਹੇ ਖੰਨਾ ਪੁਲਿਸ ਜ਼ਿਲ੍ਹੇ ਦੀ।
ਮਨੋਜ, ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ, ਕੁਝ ਉਹ ਦੱਸਿਆ ਪੁਲਿਸ ਨੇ?
ਵਿਜੇਪਾਲ ਜੀ, ਮੈਂ ਦੱਸ ਦਿਆਂ ਕਿ ਜਿਹੜਾ 23 ਸਾਲਾ ਨੌਜਵਾਨ ਹੈ, ਇਹ ਇਹਨਾਂ ਦੇ ਪਿੰਡ ਦੇ ਹੀ ਰਹਿਣ ਵਾਲਾ ਹੈ ਤੇ ਪਰ ਉਹਦਾ ਹਜੇ ਤੱਕ ਜਾਂ ਦੂਜੇ ਜਿਹੜੇ ਦੋ ਉਹਦੇ ਸਾਥੀ ਸੀ, ਉਹਨਾਂ ਦਾ ਫਿਲਹਾਲ ਕੋਈ ਜਿਹੜਾ kidnapping ਦਾ ਜਾਂ ਹੋਰ ਕੋਈ ਪੁਰਾਣਾ ਮਾਮਲਾ ਉਹਦੇ ਉੱਪਰ ਨਜ਼ਰ ਨਹੀਂ ਆ ਰਿਹਾ। ਪਹਿਲੀ ਆਪਾਂ ਕਹਿ ਸਕਦੇ ਪਹਿਲੀ ਨਜ਼ਰ ਤੇ ਆਪਾਂ ਕਹੀਏ, ਪਰ ਹੁਣ ਪੁਲਿਸ ਇਸ ਗੱਲ ਨੂੰ ਲੈ ਕੇ ਅੱਗੇ ਵੀ ਕਾਰਵਾਈ ਕਰਨ ਦੀ ਸੋਚ ਰਹੀ ਜਾਂਚ ਦੇ ਵਿੱਚ ਕਿ ਅੱਗੇ ਪਤਾ ਕੀਤਾ ਜਾਵੇ ਕਿ ਕੋਈ ਹੋਰ ਲੋਕ ਤਾਂ ਇਸ ਮਾਮਲੇ ਵਿੱਚ ਸ਼ਾਮਲ ਨਹੀਂ ਸੀ ਜਿਨ੍ਹਾਂ ਨੇ ਐਡੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ।
ਠੀਕ ਹੈ, ਠੀਕ ਹੈ,
ਜੀ।
ਠੀਕ ਹੈ, ਧੰਨਵਾਦ ਮਨੋਜ ਇਸ ਜਾਣਕਾਰੀ ਦੇ ਲਈ। ਤਾਂ ਇਹ ਪੁਲਿਸ ਦੀ ਸੂਝ-ਬੂਝ ਦੇ ਨਾਲ ਬੱਚਾ ਸਹੀ ਸਲਾਮਤ ਸਕੁਸ਼ਲ ਉਸਦੇ ਮਾਪਿਆਂ ਦੇ ਹਵਾਲੇ ਕੀਤਾ ਜਾ ਰਿਹਾ ਹੈ। ਥੋੜੀ ਦੇਰ ਦੇ ਵਿੱਚ ਪੁਲਿਸ ਦੇ ਸੀਨੀਅਰ ਅਧਿਕਾਰੀ ਬੱਚੇ ਦੇ ਪਰਿਵਾਰ ਦੇ ਕੋਲ ਉਹਨਾਂ ਦੇ ਪਿੰਡ ਪਹੁੰਚ ਰਹੇ ਨੇ। ਕੈਬਨਿਟ ਮੰਤਰੀ ਹਰਪਾਲ ਚੀਮਾ ਉਹਨਾਂ ਦੇ ਪਿੰਡ ਪਹੁੰਚ ਰਹੇ ਨੇ ਔਰ ਬੱਚੇ ਨੂੰ ਉਸਦੇ ਮਾਪਿਆਂ ਦੇ ਹਵਾਲੇ ਕੀਤਾ ਜਾ ਰਿਹਾ। ਬੱਚਾ ਜ਼ਾਹਿਰ ਜੀ ਗੱਲ ਹੈ ਡਰਿਆ, ਘਬਰਾਇਆ, ਸਹਿਮਿਆ ਹੁੰਦਾ ਹੈ, ਛੋਟਾ ਬੱਚਾ ਹੈ, ਪਹਿਲੀ ਕਲਾਸ ਦੇ ਵਿੱਚ ਪੜ੍ਹਦਾ ਹੈ, 7 ਸਾਲ ਦਾ, ਔਰ ਉਸ ਦੇ ਨਾਲ ਇਹ ਘਟਨਾਕ੍ਰਮ ਜਿਹੜਾ ਹੈ ਵਾਪਰਿਆ ਹੈ। ਕਈ ਵਾਰੀ ਐਸੇ ਘਟਨਾਕ੍ਰਮ ਤੁਹਾਡੇ ਦਿਮਾਗ ਤੇ ਗਹਿਰਾ ਅਸਰ ਕਰ ਦਿੰਦੇ ਨੇ, ਪਰ ਪੁਲਿਸ ਦੀ ਸੂਝ-ਬੂਝ ਦੇ ਨਾਲ ਇਹ ਜਿਹੜਾ ਮਾਮਲਾ ਸੀ ਇਸ ਨੂੰ ਸੁਲਝਾ ਲਿਆ ਗਿਆ ਔਰ ਜੋ ਮੁੱਖ ਮੁਲਜ਼ਮ ਸੀ, ਜੋ ਮਾਸਟਰਮਾਈਂਡ ਸੀ ਇਸ ਪੂਰੀ kidnapping ਦਾ, ਉਸ ਨੂੰ